ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਅੱਜ ਦੇ vlog ਤੁਹਾਡਾ ਸਵਾਗਤ ਆ। ਉਮੀਦ ਕਰਦਾ ਸਾਰੇ ਠੀਕ ਹੋਵੋਗੇ। ਤੇ ਬਾਬਿਓ, ਅੱਜ ਆਪਾਂ ਲੱਗੇ ਆ ਛੱਬੀ ਜੀਰੀ ਵੱਢਣ, ਤੇ ਇਹ 8ਵੇਂ ਮਹੀਨੇ ਦੀ ਅੱਠ ਤਰੀਕ ਨੂੰ ਜੀਰੀ ਲੱਗੀ ਵੀ ਆ। 8ਵੇਂ ਮਹੀਨੇ ਦੀ ਅੱਠ ਤਰੀਕ ਨੂੰ, ਯਾਨੀ ਕਿ ਤੁਸੀਂ ਲਾ ਲਓ ਅਗਸਤ ਮਹੀਨੇ ਦੀ ਅੱਠ ਤਰੀਕ ਨੂੰ ਜੀਰੀ ਲੱਗੀ ਵੀ ਆ। ਪਛੇਤੀ ਜੀਰੀ ਸੀਗੀ, ਛੱਬੀ ਜੀਰੀ ਆ। ਪੰਜ ਵਿੱਘੇ ਆਪਾਂ ਥੱਲੇ ਵੱਢ ਕੇ ਆਏ ਆ ਤੇ ਦੋ ਵਿੱਘੇ ਦਾ ਥਾਂ ਆ ਹੋਊਗਾ, ਦੋ ਕੁ ਵਿੱਘੇ ਦਾ ਗੇੜਾ, ਤੇ ਸੱਤ ਵਿੱਘੇ ਚੋਂ ਬਾਬੇ ਚੌਦਾਂ ਫੁੱਟੀ ਟਰਾਲੀ ਆ, ਪੌਣੀ ਟਰਾਲੀ ਹੋ ਗਈ ਤਕਰੀਬਨ। ਪੰਜ ਟੈਂਕੇ ਤੇ ਜੋ ਪੈ ਚੁੱਕੇ ਨੇ ਸੱਤ ਵਿੱਘੇ ਚੋਂ। ਤੇ ਬਾਬੇ ਝਾੜ ਫੁੱਲ ਆ, ਗੇਤੀਆਂ ਨਾਲੋਂ ਵਧੀਆ ਝਾੜ ਦੂਗੀ। ਤੁਸੀਂ ਦੇਖ ਸਕਦੇ ਹੋ, ਇੱਧਰ ਦਿਖਾ ਦੇ ਕਬੇਦੇ ਜੀਰੀ ਦਾ ਕੱਲਾ ਕੱਲਾ ਆਹ ਦੇਖ ਲਓ ਤੁਸੀਂ, ਕੱਲਾ ਕੱਲਾ ਬੂਝਾ, ਕੱਲਾ ਕੱਲਾ ਆਹ ਟਾਹਣੀ ਇਹਦੀ ਐਨ ਪੂਰੀ ਸਿਰੇ ਦੀ ਆ। ਵਜ਼ਨ ਨਾਲ ਦੇਖੋ ਕਿਵੇਂ ਝੁਕ ਰਹੀ ਆ ਜੀਰੀ, ਪੂਰਾ ਦਾਣਾ ਵੀ ਮੋਟਾਈ 'ਚ ਆ, ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਚੱਲ ਰਿਹਾ ਬਾਈ, ਸਾਰੀਆਂ ਵੀਡੀਓ ਅਸੀਂ ਪਹਿਲਾਂ ਆਪਣੇ ਚੈਨਲ ਤੇ ਪਾਈਆਂ ਵੀਆਂ ਨੇ। ਪੰਜਾਬ ਜ਼ੀਰੋ ਇੱਕ ਬੀਜ ਦਾ ਵੀ ਬਹੁਤ ਵਧੀਆ ਰਿਜ਼ਲਟ ਰਿਹਾ, ਤਕਰੀਬਨ ਸਾਢੇ ਸੱਤ ਕੁਆਂਟਲ ਦਾ ਝਾੜ ਰਿਹਾ ਉਹਦਾ, ਉਹ ਵੀ ਆਪਾਂ ਤੁਹਾਨੂੰ ਪੇਜ ਪਰ ਪਾਈ ਵੀ ਆ, ਵੀਡੀਓ ਦਿਖਾਈ ਵੀ ਆ। ਤੇ ਬਾਕੀ ਹੁਣ ਕਣਕ ਆਪਾਂ ਬੀਜ ਰਹੇ ਹਾਂ ਅੱਠ ਸੌ ਛੱਬੀ, ਦੋ ਸੌ ਬਾਈ, ਇੱਕ ਸੌ ਬਹੱਤਰ, ਤਿੰਨ ਸੌ ਸਤਾਈ, ਤਿੰਨ ਸੌ ਬਹੱਤਰ ਤੇ ਅੱਠ ਸੌ ਸਤਾਸੀ, ਤੀਹ ਛਿਆਸੀ, ਸਾਰੇ ਬੀਜ ਬੀਜ ਰਹੇ ਆ। ਉਹ ਵੀ ਤੁਹਾਨੂੰ ਨਾਲ ਦੀ ਨਾਲ ਬਲੌਗ ਪਾਈ ਜਾ ਰਹੇ ਆ। ਤੁਸੀਂ ਚੈਨਲ ਨੂੰ ਤੇ ਪੂਰਾ ਸਪੋਰਟ ਕਰ ਰਹੇ ਹੋ, ਤੁਹਾਡਾ ਧੰਨਵਾਦ। ਆਹ ਸਾਡੇ ਚੋਬਰ ਨੇ ਬਾਬੇ ਜੀਰੀ ਪਾਲੀ ਵੀ ਆ ਤੇ ਇਹ ਬਣਾ ਰਿਹਾ ਲੀਹਾ ਟਰੈਕਟਰ ਨੂੰ। ਥੱਲੇ ਵਾਹਣ ਪੂਰਾ ਨਰਮ ਆ, ਤੁਸੀਂ ਗਾਰਾ ਹੀ ਆ ਮਤਲਬ ਥੱਲੇ ਤਾਂ। ਕਿਤੇ ਟਰਾਲੀ ਪਹਿਲਾਂ ਬੈਠ ਗਈ ਸੀਗੀ ਪਰਲੇ ਪਾਸੇ ਤੇ ਕਿਤੇ ਹੁਣ ਨਾ ਬੈਠ ਜਾਵੇ, ਤਾਂ ਲੀਹਾ ਜਿਹਾ ਬਣਾ ਰਹੇ ਆ ਤੇ ਹੁਣ ਇੱਥੇ ਹੀ ਡੱਕ ਲਾਂਗੇ ਟਰਾਲੀ ਨੂੰ। ਕੀ ਕਹਿੰਦਾ ਛੋਟੂ ਝਾੜ ਫਿਰ? ਕਹਿੰਦਾ ਕਹਿੰਦਾ ਜ਼ਬਰਦਸਤ ਆ ਝਾੜ ਪੂਰਾ। ਤੇ ਛੱਬੀ ਜੀਰੀ ਆ ਵੀਰੋ ਇਹ। ਅੱਜ ਤਕਰੀਬਨ ਵੀਹ ਤਰੀਕ ਹੋ ਗਈ, ਵੀਹ ਨਵੰਬਰ ਦੋ ਹਜ਼ਾਰ ਚੌਵੀ ਦਾ ਗੇੜ ਹੋ ਗਿਆ ਅੱਜ, ਵੀਹ ਨਵੰਬਰ ਤਰੀਕ ਅੱਜ। ਤੇ ਬਾਕੀ ਅੱਜ ਲੱਗਿਆ ਜੀਰੀ ਵੱਢਣ ਬਾਈ, ਸਾਰੇ ਪਿੰਡ ਨੇ ਆਪਣਾ ਕਣਕ ਵੀ ਬੀਜਤੀ ਤੇ ਆਪਾਂ ਵੀ ਬੀਜ ਰਹੇ ਹਾਂ ਕਣਕ। ਤੇ ਇੱਧਰ ਅਸੀਂ ਕਿਹਾ ਵੀ ਹੁਣ ਜੀਰੀ ਵੱਢ ਲਈਏ, ਕਿਉਂਕਿ ਹੁਣ ਨਾ ਤਾਂ ਇਹਦਾ ਮੋਇਸਚਰ ਸੁੱਕ ਰਿਹਾ ਸੀਗਾ ਤੇ ਜੀਰੀ ਵੀ ਇਹਦਾ ਮਤਲਬ ਤਾਂ ਹੁਣ ਵੀ ਤਕਰੀਬਨ ਇੱਕੀ ਬਾਈ ਮੋਇਸਚਰ ਆਊਗਾ ਜਿਹਦਾ ਆਪਾਂ ਵੱਢਾਂਗੇ ਤੇ ਇੱਕੀ ਬਾਈ ਮੋਇਸਚਰ ਆਊਗਾ। ਤੇ ਸਾਰੇ ਪਿੰਡ ਨੇ ਹੁਣ ਵੱਢ ਲਈ ਸੀਗੀ, ਅਸੀਂ ਕਿਹਾ ਪਹਿਲਾਂ ਆਪਣਾ ਗਿੱਲ ਦੱਬ ਲਈਏ ਜਿੰਨੀ ਕੁ ਦੱਬੀ ਜਾਂਦੀ ਆ। ਹੁਣ ਬਾਕੀ ਰੌਣੀ ਰੂਣੀ ਕਰੀ ਵੀ ਆ। ਪਰਾਂ ਵੀ ਪਿੰਡ ਦੇ ਨਿਆਈ ਦੇ ਵਿੱਚ ਦਸ ਕਿੱਲਿਆਂ ਦਾ ਆਪਾਂ ਤਕਰੀਬਨ ਅੱਠ ਨੌ ਕਿੱਲਿਆਂ ਦਾ ਗੇੜ ਰੌਣੀ ਕਰੀ ਵੀ ਆ। ਤੇ ਪਹਿਲਾਂ ਹੁਣ ਜਿੰਨੀ ਗਿੱਲ ਵਾਲੀ ਬੀਜਣੀ ਸੀਗੀ ਕਣਕ ਆਪਾਂ ਬੀਜਤੀ ਤੇ ਹੁਣ ਰੌਣੀ ਸ਼ੁਰੂ ਕਰੀ ਹੋਈ ਆ। ਤੇ ਇੱਥੇ ਤਾਂ ਗਿੱਲ ਬਥੇਰੀ ਆ, ਹੁਣ ਇੱਥੇ ਬੀਜ ਲਾਂਗੇ, ਜਾਨੂੰ ਪਰਲੀ ਰੌਣੀ ਵੱਤ ਆ ਜਾਊਗੀ। ਤੇ ਚੱਲ ਰਿਹਾ ਬਾਈ। ਬਾਕੀ ਤੁਹਾਨੂੰ ਕਣਕ ਬੀਜਦੇ ਨੇ ਵੀਡੀਓ ਦਿਖਾਉਂਦੇ ਹੁੰਦੇ ਆ, ਉਹ ਵੀ ਚੈਨਲ ਨੂੰ ਕਰ ਲਓ ਸਪੋਰਟ, ਲਾਈਕ ਕਮੈਂਟ ਕਰ ਲਓ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤੇ ਤੁਹਾਨੂੰ ਸਾਰੀਆਂ ਵੀਡੀਓ ਦਿਖਾਉਂਦੇ ਹੁੰਦੇ ਆ ਬਾਬੇ ਕਣਕ ਬੀਜਦੇ ਨੇ ਜਦੋਂ ਲੈ ਕੇ ਵੱਢਦੇ ਤੱਕ ਦੀ। ਜੀਰੀ ਕਿਹੜਾ ਬੀਜਦੇ ਆ, ਹੁਣ ਕਣਕ ਦੇ ਕਿਹੜੇ ਕਿਹੜੇ ਬੀਜ ਨੇ, ਉਹ ਵੀ ਆਪਾਂ ਚੈਨਲ ਤੇ ਆਪਾਂ ਆਪਣੇ ਵੀਡੀਓ ਪਾਉਂਦੇ ਆ ਵੀ ਕਿਹੜੀ ਕਿੱਦਾਂ ਕਿਹੜੇ ਸਮੇਂ ਦੇ ਵਿੱਚ ਲੱਗਦੀ ਹੈ ਜੀਰੀ। ਨੀਚੇ ਵਾਹਣ ਵੀ ਵੀ ਗਿੱਲਾ ਆਪਣਾ ਤੇ ਕਪੈਨ ਵੀ ਬਹੁਤ ਔਖੀ ਚੱਲ ਰਹੀ ਆ, ਗੜ ਗੜ ਕੀ ਚੱਲ ਰਹੀ ਆ, ਸਲਿੱਪ ਮਾਰ ਮਾਰ ਕੇ ਟਰੈਕਟਰ ਦਾ ਭਾਈ ਫਸੂਗਾ ਹੀ। ਚਲੋ ਕਹਿੰਦੇ ਹੁਣ ਵਿਹਲੇ ਹੋ ਗਏ ਆਪਾਂ ਜੀਰੀ ਵਾਲੇ ਪਾਸਿਓਂ ਤੇ ਕੋਈ ਗੱਲ ਨਹੀਂ, ਕੱਢ ਲਾਂਗੇ ਦੂਰ ਦੋ ਲਾ ਕੇ ਕੱਢ ਲਾਂਗੇ।
ਕਹਿੰਦਾ ਦੋ ਛੱਡ, ਕਹਿੰਦਾ ਤਿੰਨ ਸਵਰਾਜ ਵੀ ਲੈ ਆਵਾਂਗੇ। ਚੱਕ ਕਹਿੰਦਾ ਛੋਟੂ ਦਾਬਦਾ ਨਹੀਂ।
ਜੱਟੋ ਟਰਾਲੀ ਦਾ ਲੈ ਲਿਆ ਪੰਗਾ, ਪੂਰੇ ਗਿੱਲੇ ਵਾਹਣ 'ਚ ਟਰਾਲੀ ਪੌਣੀ ਭਰੀ ਪਈ ਆ, ਹੈਗੀ ਵੀ ਚੌਦਾਂ ਫੁੱਟੀ ਆ ਤੇ ਪੌਣੀ ਭਰੀ ਪਈ ਆ। ਤੇ ਟਰੈਕਟਰ ਵੀ ਮਾਰ ਮਾਰ ਸਲਿੱਪ ਚੱਲ ਰਿਹਾ, ਕਿਉਂਕਿ ਵੱਟਾਂ ਵੀ ਪੂਰੀਆਂ ਆਪਣੀਆਂ ਨਿੱਗਰ ਬਣਾਈਆਂ ਹੋਈਆਂ ਨੇ। ਤੇ ਦੇਖੋ ਫੋੜ ਬਲਾਈਤੀ ਮਾਰ ਰਿਹਾ ਛਾਲਾਂ, ਤੇ ਛੋਟੂ ਵੀ ਉੱਪਰ ਖੜਾ। ਇਹ ਚੱਕ ਤੇ ਫਟੇ ਚੱਲ ਵੀ ਚੋਬਰੋਂ ਵੱਟਾਂ ਹੈਗੀਆਂ ਨੇ ਗੋਡੇ ਗੋਡੇ ਜਿੰਨੀਆਂ ਉੱਚੀਆਂ, ਟਰੈਕਟਰ ਵੀ ਜੰਮ ਕੇ ਚੱਲ ਰਿਹਾ ਪੂਰਾ। ਤੇ ਤੇ ਜੱਟੋ ਅੱਜ ਤਕਰੀਬਨ ਤਿੰਨ ਮਹੀਨੇ ਬਾਰਾਂ ਦਿਨ ਦਾ ਆਪਾਂ ਛੱਬੀ ਝੋਨਾ ਵੱਢਿਆ ਤੇ ਪਛੇਤਾ ਬਹੁਤ ਲੱਗਿਆ ਹੋਇਆ ਸੀਗਾ।
ਉਹ ਵੀ ਸੱਜਣੋ, ਇਹ ਆ ਗਈ ਬਾਸਮਤੀ ਜੀਰੀ ਆਪਣੀ। ਇਹਨਾਂ ਦਾ ਬਹੁਤਾ ਬੁਰਾ ਹਾਲ ਹੋ ਗਿਆ, ਤਾਂ ਡਿੱਗੀ ਪਈ ਆ। ਅੱਜ ਤੋਂ ਮੈਨੂੰ ਲੱਗਦਾ ਪੰਦਰਾਂ ਦਿਨ ਪਹਿਲਾਂ ਵੱਢੀ ਜਾਂਦੀ ਸੀਗੀ, ਪਰ ਸਮਾਂ ਨਾ ਹੋਣ ਕਾਰਨ ਚਲੋ ਇਹਦਾ ਕਿਹੜਾ ਮੋਇਸਚਰ ਸੁੱਕਦਾ ਸੀਗਾ, ਪਰ ਬੈਠ ਜ਼ਰੂਰ ਗਈ। ਪਰ ਝਾੜ ਤਾਂ ਉਨਾ ਕੁ ਆ ਜਾਊਗਾ। ਹੁਣ ਧਰਤੀ ਤੋਂ ਜਮਾਂ ਥੱਲੇ ਲਾ ਕੇ ਗਾਡਰ ਬਾਲ ਵੀ ਜਮਾਂ ਥੱਲੇ ਲਾ ਕੇ ਵੱਢ ਰਿਹਾ। ਤੇ ਝਾੜ ਪੱਖੋਂ ਇਹ ਦੇਖਦੇ ਆ ਕੀ ਕਹਿੰਦੇ ਆ, ਕਹਿੰਦੀ ਆ ਡੇਢ ਕੁ ਵਿੱਘਾ ਥਾਂ ਆ ਇਹ, ਤੇ ਡੇਢ ਕੁ ਵਿੱਘੇ ਚੋਂ ਦੇਖਦੇ ਆ ਕਿੰਨੇ ਕੁ ਮੈਨੂੰ ਲੱਗਦਾ ਹੋ ਜਾਊਗਾ। ਤਕਰੀਬਨ ਇੱਕ ਬੁੱਗੇ ਤੋਂ ਤਾਂ ਉੱਪਰਲੇ ਉੱਪਰ ਹੋ ਜਾਊਗਾ। ਤੇ ਬਾਸਕਟ ਇਹਦੀ ਜਮਾਂ ਥੱਲੇ ਕਰਤੀ ਸੀਗੀ, ਨਹੀਂ ਚੌਲ ਤੋੜਦੀ ਏ ਜੇ ਆਪਾਂ ਦੂਈ ਜੀਰੀ ਵਾਲੀ ਬਾਸਕ ਆਹ ਬਾਸਕਟ ਤੇ ਚਲਾਉਂਦੇ ਇਹਨੂੰ। ਤੇ ਦੇਖਦੇ ਆ ਸੱਜਣੋ ਕੀ ਕਹਿੰਦੀ ਆ ਇਹ ਜੀਰੀ, ਬਾਸਮਤੀ ਜੀਰੀ ਆ ਇਹ। ਜੀਰੀ ਦਾ ਜੱਟੋ ਹੋ ਰਿਹਾ ਨੁਕਸਾਨ ਜ਼ਿਆਦਾ, ਥੱਲੇ ਵੀ ਜ਼ਿਆਦਾ ਝੜ ਰਹੀ ਆ, ਕਿਉਂਕਿ ਜੀਰੀ ਚੜ੍ਹ ਬਹੁਤ ਗਈ। ਆਹ ਦੇਖੋ ਤੁਸੀਂ ਥੱਲੇ ਨੁਕਸਾਨ, ਥੱਲੇ ਦਾਣੇ ਵੀ ਝਾੜ ਰਹੀ ਆ, ਕਿਉਂਕਿ ਹੁਣ ਇੱਕ ਇਹਦਾ ਨੁਕਸਾਨ ਹੁਣ ਕਿਉਂਕਿ ਕਸੂਰ ਇਹ ਕਿਸੇ ਦਾ ਨਹੀਂ ਹੈਗਾ, ਕਸੂਰ ਤਾਂ ਆਪਣਾ ਹੀ ਆ ਵੀ ਆਪਾਂ ਇਹਨੂੰ ਲੇਟ ਵੱਢ ਰਹੇ ਹਾਂ। ਅੱਜ ਤੋਂ ਪੰਦਰਾਂ ਦਿਨ ਪਹਿਲਾਂ ਵੱਢੀ ਜਾਂਦੀ ਸੀਗੀ, ਪਰ ਆਪਾਂ ਦੋ ਵਿੱਘੇ ਵੀ ਆਪਾਂ ਸੋਚਿਆ ਵੀ ਚੱਲ ਇਹਨੂੰ ਕੀ ਵੱਢਾਂਗੇ, ਪਹਿਲਾਂ ਆਪਾਂ ਆਪਣੀ ਕਣਕ ਬੀਜ ਲਈਏ। ਤੇ ਕਣਕ ਦਾ ਨਹੀਂ ਗਿੱਲ ਸੁੱਕਦੀ ਜਾ ਰਹੀ ਸੀਗੀ। ਚਲੋ ਬਾਕੀ ਜਿੰਨੇ ਕਿਸਮਤ ਸੀਗੀ ਉਹ ਆਪਾਂ ਵੱਢ ਰਹੇ ਹਾਂ। ਤੇ ਬਾਕੀ ਅੱਜ ਤੱਕ ਤਕਰੀਬਨ ਵੀਰੇ ਆਪਣੀ ਸਾਰੀ ਜੀਰੀ ਵੱਢੀ ਗਈ। ਅੱਜ ਬਸ ਆਹ ਕਿੱਲਾ ਲਾਸਟ 'ਚ ਰਹਿ ਗਿਆ। ਤੇ ਆਪਾਂ ਉਹ ਟਰਾਲੀ ਦਾ ਲਾ ਲਿਓ ਬਾਬੇ ਟੀਸੀ, ਉਹ ਟਰਾਲੀ ਦੀ ਲੱਗ ਗਈ ਪੂਰੀ ਟੀਸੀ। ਤੇ ਬਸ ਆਹ ਅੱਜ ਲਾਸਟ 'ਚ ਰਹਿ ਗਿਆ ਵੱਢਣ ਤੋਂ, ਬਸ ਫਿਰ ਆਪਾਂ ਕਣਕ ਵਾਲੇ ਪਾਸੇ ਨੂੰ ਤਕਰੀਬਨ ਹੋ ਜਾਂਗੇ। ਲੋ ਵੀ ਜੱਟੋ ਜੀਰੀ ਗਿਰ ਗਈ ਜਮਾਂ ਥੱਲੇ, ਆਪਣੀ ਬਾਸਮਤੀ ਜੀਰੀ ਜਮਾਂ ਵਿਛੀ ਪਈ ਆ, ਕਟਰਬਾਲ ਚੱਲ ਰਿਹਾ ਜਮਾਂ ਥੱਲੇ। ਤੁਸੀਂ ਦੇਖ ਸਕਦੇ ਸੀਖਾਂ ਜੀਆਂ ਵੀ ਫਿੰਗਰਾਂ ਜਿਹੜੀਆਂ ਨੀਚੇ ਚੱਲ ਅਲੱਗ ਅਲੱਗ ਚੱਲ ਰਹੀਆਂ ਨੇ। ਤੇ ਨੁਕਸਾਨ ਤਾਂ ਚਲੋ ਹੋ ਹੀ ਰਿਹਾ, ਪਰ ਜਿੰਨੇ ਕਰਮਾਂ 'ਚ ਲਿਖੀ ਵੀ ਓਨੇ ਕੁ ਤਾਂ ਮਿਲੇ ਜਾਣੀ ਆ। ਕਟਰਬਾਲ ਤੁਸੀਂ ਦੇਖ ਸਕਦੇ ਹੋ ਜਮਾਂ ਥੱਲੇ ਚੱਲ ਰਿਹਾ। ਉਹ ਵੀ ਜੱਟੋ ਬਾਸਮਤੀ ਦਾ ਵੀ ਨਿਬੜ ਗਿਆ, ਛੱਬੀ ਦਾ ਵੀ ਨਿਬੜ ਗਿਆ, ਤੇ ਆਪਣਾ ਸੀਜ਼ਨ ਹੋ ਗਿਆ ਸਮਾਪਤ ਵ- ਵਢਾਈ ਵਾਲਾ। ਤੇ ਹੁਣ ਆਪਾਂ ਵਧਾਂਗੇ ਕਣਕ ਵੱਲ ਨੂੰ, ਤੇ ਕਣਕ ਬੀਜ ਵੀ ਰਹੇ ਆ। ਤੇ ਉਧਰ ਗੋਬਿੰਦਾ ਮਾਰ ਰਿਹਾ ਛਾਲਾਂ, ਚੱਕ ਦਾਂਗੇ ਕਹਿੰਦਾ ਸਰਦਾਰ ਜੀ।
ਹਾਂਜੀ, ਚਲੋ ਜੀਰੀ ਦੀ ਵਢਾਈ ਵਾਲਾ ਕੰਮ ਲਓ ਵੀ ਮਿੱਤਰੋ ਅੱਜ ਨਿਬੜ ਗਿਆ ਆਪਣਾ, ਤੇ ਬਾਕੀ ਆਪ ਭਰ ਲਈ ਆਪਾਂ ਚੌਦਾਂ ਫੁੱਟੀ ਟਰਾਲੀ ਤੇ ਹੱਕ ਤੀ ਪਿੰਡ ਨੂੰ। ਕਿਵੇਂ ਲੱਗਿਆ ਤੁਹਾਨੂੰ ਅੱਜ ਦਾ vlog? ਛੱਬੀ ਝੋਨੇ ਤੇ ਸੀਗਾ, ਪਛੇਤੇ ਛੱਬੀ ਝੋਨੇ ਤੇ। ਕਿਵੇਂ ਲੱਗਿਆ ਤੁਸੀਂ ਲਾਈਕ ਕਮੈਂਟ ਕਰਕੇ ਦੱਸ ਦਿਓ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮਿਲਦੇ ਹਾਂ ਜਲਦੀ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।